ਸਨੈਪਚੈਟ ਤੇ ਸਾਰੇ ਜਾਣੇ ਜ਼ਰੂਰ ਐਡ ਕਰ ਲਓ, ਉੱਥੇ ਅਪਡੇਟ ਦਿੰਦੇ ਰਹੀਦਾ ਆ। ਦਾਦੇ ਆਪਣੇ ਨੂੰ ਬਾਏ ਬਾਏ ਕਰਨ ਡਈ। ਹੋਰ ਰੁਕ ਜਾ 2 ਮਿੰਟ, ਨਿਸ਼ ਵੱਜ ਗਈ ਹੈ, ਰੁਕ ਜਾ। ਉਹ ਆ ਜਾ ਭਰਾ, ਲੈ ਲੈ ਬਾਏ ਕਰ ਦੋ। ਤੁਸੀਂ ਚੱਲੇ ਅੰਮੀ? ਚੱਲੇ? ਅੱਛਾ ਅੱਛਾ।
ਉਹ ਕਾਕੇ ਨੂੰ ਟੱਟੀਆਂ ਬੜੀਆਂ ਆਉਂਦੀਆਂ ਤੇ ਨਾਲ ਕਿਨੂੰ ਵਗਦੀ ਆ ਤੇ 10 ਕੁ ਦਵਾਈ ਕਰਾ ਦੇ ਨਾਲ।
ਹਾਂ ਹਾਂ। ਕਿਹਦੇ ਕੋਲ?
ਉਹ ਕੁਲਦੀਪ ਸਿੰਘ।
ਉਹਦੇ ਕੋਲ ਨਹੀਂ, ਉਹਨਾਂ ਨੂੰ ਵਾਕਫੀ ਆ, ਉਹਨਾਂ ਨੂੰ ਜਾ ਕੇ ਅੰਕਲ ਨਾਲ ਜਾ ਕੇ ਗੱਲ ਕਰਾ ਦੋ। ਬਾਏ ਕਰ ਦੋ ਹਰਗੁਣ। ਉਹ ਨਹੀਂ ਹੁਣ ਭਰਾ ਬਾਏ ਕਰਦੀ ਸਾਨੂੰ। Bye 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 bye. Hargun ਇਹਨੂੰ ਮਾਰੋ, ਇਹ ਮਾਰਦਾ ਪਾਪਾ ਨੂੰ, ਇਹਨੂੰ ਮਾਰੋ, ਪਾਪਾ ਨੂੰ ਮਾਰਦਾ ਹੈ, ਮਾਰਦਾ ਮਾਰ ਦੋ, ਹੱਪ ਕਰ ਦੋ ਇਹਨੂੰ। ਬਸ ਬਸ ਹੁਣ ਆਜੋ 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 ਬਸ।
ਕਰਤਾ ਨੁਕਸਾਨ।
ਇਹ ਵੀ ਦੱਸਣਾ ਕਿੰਨੇ ਕੀਤਾ, ਕਿੰਨੇ ਕਹਣਾ ਇਹਨੇ ਆਪ ਕੀਤਾ,
ਆ ਬੇਬੇ ਨੇ ਕੀਤਾ ਜੀ, ਆ ਬੇਬੇ ਨੇ,
ਤੇ ਆਪ ਚੜ ਗਈ ਹੁਣ ਮੰਜੇ ਤੇ, ਤੇਰੇ ਚਪੇੜਾਂ ਪੈਣੇ ਜੇ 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 ਕਰਦੀ।
ਆ ਬੇਬੇ ਨੇ ਕੀਤਾ ਨੁਕਸਾਨ। ਦਿਖਾ ਇੱਧਰ ਬੁੱਗਾ ਆਪਣਾ, ਸੌਰੀ ਬੋਲ ਹੁਣ।
ਇਹਨੇ ਕਿੱਥੋਂ ਕੱਢ ਲਈ ਸੀ?
ਉਹ ਸਾਰੇ ਖੋਲ ਲੈਂਦੀ ਆ ਤੇ ਕੀ ਕਰੀਏ।
ਯਾਰ ਹੱਦ ਹੋ ਗਈ, ਇਹਨੇ ਸ਼ੁਕਰ ਹੱਥ 'ਚ ਨਹੀਂ ਵੱਜੀ ਵੀ ਇਹਦੇ।
ਇੱਕ ਦਿਨ ਉਸ ਦਿਨ ਤੋੜੀ ਸੀ, ਇੱਕ ਅੱਜ ਤੋੜਦੀ।
ਆ 3-4 ਦਿਨ ਹੋ ਗਏ ਉਦੋਂ। ਇਹ ਹੁਣ ਮੈਂ ਤੈਨੂੰ ਮੁੰਗਲਾ ਵੇਖ ਕਿੱਦਾਂ ਵਾਹੁੰਦਾ
ਡਰ ਜਾਂਦੀ ਮੁੜ ਕੇ, ਬਾਅਦ ਵਿੱਚ ਡਰ ਜਾਂਦੀ।
ਬੋਲਤਾ ਸੌਰੀ ਇਹਨੇ। ਇਹ ਤੇ ਕਿਸੇ ਦਿਨ ਲੱਤ ਮੇਰੀ ਤੋੜ ਦੂ ਤਾਂ ਵੀ ਕਹੂਗੀ ਪਾਪਾ ਸੌਰੀ। ਆਹੋ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਹਦੇ ਵਲੌਗ ਦੇ ਵਿੱਚ। ਤੇ ਜੇ ਮੰਮੀ ਹੋਣੀ ਗਏ ਨੇ ਉੱਧਰ ਕਿਰਨਦੀਪ ਹੋਣਾ ਵੱਲ, ਤੇ ਉਹ ਬੱਚੇ ਨੂੰ ਲੈ ਗਏ ਨੇ ਹਸਪੀਟਲ ਆਪਣੇ ਡਾਕਟਰ ਦੇ ਕੋਲ। ਇਹ ਲੂਜ ਮੋਸ਼ਨ ਲੱਗੇ ਹੋਏ ਨੇ ਬੇਬੀ ਨੂੰ। ਤੇ ਬਾਕੀ ਚਲੋ ਹੋ ਸਕਿਆ ਜੇ ਮੇਰਾ ਟਾਈਮ ਲੱਗਾ, ਅਸੀਂ ਆਂਟੀ ਨੂੰ ਉਡੀਕਣ ਡੇ ਹਾਂ। ਆਂਟੀ ਮੈਂ ਕਿਹਾ ਕੰਮ ਕਰ ਜਾਓ, ਫਿਰ ਦੇਖਦੇ ਹਾਂ, ਪਤਾ ਲੈਣ ਜਾਵਾਂਗੇ, ਦੀਪ ਜਾਵਾਂਗੇ। ਫਿਲਹਾਲ ਹਰਗੁਣ ਸੁੱਤੀ ਆ। ਹਾਂਜੀ ਜੀ, ਮੇਰੀ ਬੁੱਢੀ ਕੰਮ ਕਰਨ ਡਈ ਤੇ ਮੈਂ ਵੀ ਲਾਗੋਂ ਕਰਾ ਦੀ। ਹੁਣ ਮੇਰੀ ਡਿਊਟੀ ਲੱਗ ਗਈ ਆ ਆਲੂ ਛਿੱਲਣ ਤੇ। ਹੁਣ ਆਪਾਂ ਆਲੂ ਛਿੱਲਾਂਗੇ, ਰਲ ਮਿਲ ਕੇ ਕੰਮ ਕਰਾਂਗੇ। ਉਹ ਯਾਰ ਇਹ ਕੀਤਾ ਜੀ ਮਾਮ ਪਾਤਾ, ਹਰਗੁਣ ਨੇ ਕਹਿਣਾ ਮਾਮ ਮਾਮ, ਉਹਨੇ ਕਹਿਣਾ ਹੋਰ ਪਾ, ਉਹਨੇ ਕਹਿਣਾ ਹੋਰ।
ਉਹਨੇ ਕਹਿਣਾ ਮੇਰੇ ਪਾਓ।
ਅੱਗੇ ਵੀ ਗਾਣਾ ਬੜਾ ਸੁਣਦੀ, ਪਾਓ ਪਾਓ ਪਾਓ।
ਪਾਣੀ ਦੀਆਂ ਬੋਤਲਾਂ ਭਰ ਦਈਏ। ਆਹ ਕੰਮ ਮੇਰਾ ਹੁੰਦਾ, ਪੱਕਾ ਹੀ ਮੇਰਾ ਆ। ਇਹ ਬੋਤਲਾਂ ਕੋਈ ਨਹੀਂ ਭਰਦਾ, ਜਾਂ ਮੰਮੀ ਤੇ ਜਾਂ ਮੈਂ। ਇਹ ਡਿਊਟੀ ਮੇਰੀ ਹੁੰਦੀ ਹੈ। ਜਦੋਂ ਬੰਦੇ ਨੂੰ ਬਹੁਤਾ ਕੰਮ ਕਰਨਾ ਪੈਂਦਾ ਨਾ, ਤੇ ਉਦੋਂ ਫਿਰ ਇਹੋ ਹੀ ਹਾਲ ਹੁੰਦਾ ਹੁੰਦਾ। ਗੰਢੇ ਕੱਟਣ ਡਿਆ ਤੇ ਮੈਂ ਕਿਹਾ ਚੱਲ ਦੱਸ ਕੇ ਤੁਹਾਨੂੰ। ਸੰਦੀਪ ਕਹਿੰਦੀ ਆ ਸ਼ੋਕੇਸ ਸਾਫ਼, ਅਸੀਂ ਤੇ ਮੈਂ ਤੇ ਆਪਣਾ ਕੰਮ ਕਰਤਾ, ਆਲੂ ਤੇ ਪਿਆਜ਼ ਕੱਟਤੇ ਆ ਬਸ। ਹੁਣ ਇਹਦੀ ਡਿਊਟੀ, ਇਹਨੇ ਬਣਾਉਣੀ ਸਬਜ਼ੀ ਸੁਬਜੀ। ਆਹ ਜਾਲਾ ਹੀ ਬੜਾ ਲੱਗਾ ਯਾਰ। ਸੰਦੀਪ ਗੱਲ ਕਰ ਰਹੀ ਮੰਮੀ ਦੇ ਨਾਲ, ਮੰਮੀ ਦਾ ਆਇਆ ਫੋਨ ਕਿਰਨ ਦੀਦੀ ਹੋਣਾ ਵੱਲੋਂ। ਕੀ ਕਹਿੰਦੇ ਮੰਮੀ?
ਉਹਨੂੰ ਦਾਖਲ ਕਰ ਲਿਆ ਕਾਕੇ ਨੂੰ, ਪੀਲੀਆ ਵਾ ਬੜਾ।
ਹਾਂ, ਪੀਲੀਆ ਹੋਇਆ।
ਹੂੰ।
ਮੈਂ ਅੱਗੇ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਉਹ ਰੋਂਦਾ ਵਾ ਨਾ ਤੇ ਪੀਲੀਆ ਵਾ ਉਹਨੂੰ।
ਆਹ।
ਕਿੱਥੇ ਦਾਖਲ ਕੀਤਾ? ਕਿਰਨ ਦੀ ਦੇ ਬੇਟੇ ਨੂੰ ਫੇਰ ਮਸ਼ੀਨ ਦੇ ਵਿੱਚ ਲਾ ਲਿਆ ਡਾਕਟਰਾਂ ਨੇ, ਕਿਉਂਕਿ ਪੀਲੀਆ ਬਹੁਤ ਜ਼ਿਆਦਾ ਆਇਆ। ਮੰਮੀ ਦਾ ਹੁਣੇ ਫੋਨ ਆਇਆ ਵਾ ਤੇ ਚੱਲੇ ਆ ਹੁਣ ਉੱਧਰ ਆਪਾਂ, ਜਲਦੀ ਜਲਦੀ ਤਿਆਰ ਹੋ ਜਾਈਏ। ਮੈਂ ਕਿਹਾ ਆਖਣ ਨਾ ਵੀ ਆਏ ਨਹੀਂ ਐਵੇਂ, ਨਾਲੇ ਰੋਟੀ ਨਹੀਂ ਕਿੱਦਾਂ ਵਾ ਤੇ ਉਹ ਸਾਨੂੰ ਫਿਰ ਰੋਟੀ ਰੂਟੀ ਬਣਾ ਕੇ ਭੇਜ ਦਾਂਗੇ ਨਾ। ਸੰਦੀਪ ਨੇ ਬਣਾ ਲਈ ਹੈ ਚਾਹ ਤੇ ਚਾਹ ਦੇ ਚ ਪਾ ਲਈ, ਕਿਤੇ ਆਵਾਜ਼ ਆਉਂਦੀ ਸੁਰ ਸੁਰ ਦੀ। ਚਾਹ ਨਾਲ ਲੈ ਜਾਂਗੇ ਨਾ ਆਖਣ ਡੇ ਸੰਦੀਪ ਆਖਣ ਚੱਲ ਚਾਹ ਬਣਾ ਕੇ ਲੈ ਜਾਂਦੇ ਆ ਵੀ। ਮੰਮੀ ਨੇ ਤੇ ਪੀਣੀ ਨਹੀਂ ਆ, ਭਾਜੀ ਆ ਤੇ ਜਾਂ ਕਿਰਨ ਦੀਦੀ ਹੋਣਗੇ ਵੀ ਥੋੜ੍ਹੀ ਜਿਹੀ ਪੀ ਲੈਣਗੇ। ਕਿਰਨ ਦੀਦੀ ਨੇ ਇੰਨੀ ਚਾਹ ਨਹੀਂ ਪੀਣੀ, ਥੋੜ੍ਹੀ ਜਿਹੀ ਪੀ ਲੈਣਗੇ। ਦੋ ਜਣੇ ਜੋਗੀ ਲੈ ਲਈ, ਡੈਡੀ ਹੋਣਗੇ ਡੈਡੀ ਪੀ ਲੈਣਗੇ। ਤੇ ਹੁਣ ਚੱਲੇ ਆ ਸਾਰੇ ਜਣੇ, ਜ਼ਰੂਰ ਅਰਦਾਸ ਕਰਿਓ ਮਹਾਰਾਜ ਲੰਮੀ ਉਮਰ ਕਰੇ ਹਨਾ, ਜੇ ਦਿੱਤਾ ਵਾ ਤੇ ਮਹਾਰਾਜ ਨੇ। ਤੇ ਟਾਈਮ ਵੱਜ ਗਏ 2:30, 2:30 ਵੱਜ ਗਏ ਇਸ ਟਾਈਮ। ਸੰਦੀਪ ਵੀ ਹੋ ਗਈ ਰੈਡੀ ਤੇ ਚੱਲੇ ਆ ਹੁਣ। ਗੁੱਡੀਆਂ ਨੂੰ ਪਾਤੇ ਸੈਂਡਲ, ਬੋਟਲ ਕਵਰ ਲੈ ਲਾ ਭਰਾ, ਮੈਂ ਉੱਥੇ ਦਰਾਜ 'ਚ ਹੋਣਾ ਹੈ। ਆਹ ਦਰਾਜ 'ਚ ਮੈਂ ਪਾਣੀ ਵਾਲੀ ਵੀ ਲੈ ਲੈਂਦੇ, ਕੋਈ ਪਤਾ ਨਹੀਂ ਹੁੰਦਾ ਉੱਥੇ ਪਾਣੀ ਵੀ ਫਿਲਟਰ ਹੈ ਕਿ ਨਹੀਂ ਹੈ ਯਾਰ, ਕਿ ਨਹੀਂ। ਚਾਹ ਨਾ ਟੇਢੀ ਹੋ ਜੇ, ਇਹ ਗੱਲ ਧਿਆਨ ਰੱਖੀ ਮਾੜੀ ਜਿਹੀ। ਹਾਂ, ਸਿੱਧੀ ਰੱਖ, ਸਿੱਧੀ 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 ਕੱਟ। ਆਲੇ ਇੱਕ ਸਾਈਡ ਬੋਤਲ ਪਾ ਲਾ ਵੀ, ਆਲਾ ਗਲਾਸੀਆਂ ਵੀ।
ਇੱਕ ਸਾਈਡ ਆ। ਆ ਵੀ ਲਿਫਾਫਾ ਫੜਿਆ ਮੈਂ।
ਇਹ ਚੱਲ ਪਾ, ਛੱਡ ਦੇ, ਪਾ।
ਆਹ ਵਾਲਾ।
ਚੱਲ ਆਲਾ ਗਲਾਸੀਆਂ ਪਾ ਲਾ ਵਿੱਚ।
ਇੱਕੋ ਮਿੰਟ ਰੱਖੋ ਨਾ ਨੀਚੇ।
ਨਹੀਂ ਛੁੱਟਦਾ।
ਚਲੋ।
ਚੱਲ ਵੀ ਠੀਕ ਹੈ, ਚੱਲ ਆ ਹਰਗੁਣ ਤੂੰ ਮੇਰੇ ਕੋਲ ਇੱਧਰ ਆ। ਆ ਫੜੋ ਆਪਣੀ ਬੋਤਲ। ਚੱਲ ਮੇਰੀ ਉਂਗਲ ਫੜ, ਉਹ ਬੋਤਲ ਨਹੀਂ ਬੇਬਾ। ਲੈ ਵੀ ਮਿੱਤਰਾ ਚੱਲ ਗਏ ਹੁਣ। ਗੱਡੀ ਦਾ ਸੇਕ ਹੀ ਬਹੁਤ ਜ਼ਿਆਦਾ ਤੇ ਆ ਤੁਸੀਂ ਵੀ ਚਲੋ ਕੋਈ ਗੱਲ ਨਹੀਂ। ਮੈਂ ਤੇ ਸੰਦੀਪ ਜਾ ਰਹੇ ਹਾਂ ਹੁਣ ਹਸਪੀਟਲ, ਨੇੜੇ ਹੀ ਹਸਪੀਟਲ ਤੇ ਨੇੜੇ ਹੀ ਆ ਵੈਸੇ। ਆਪਾਂ ਹਸਪੀਟਲ ਤੇ ਨਾਲ ਗੁੱਡੀਆ ਆਹ ਫੜਦਾ ਇੱਕ ਚੀਜ਼, ਬੋਤਲ ਜੀ ਫੜਦਾ ਗੁੱਡੀਆ ਦੀ। ਚੱਲ ਮੈਂ ਵੀ ਪਹੁੰਚ ਗਏ। ਹਾਂਜੀ, ਕੀ ਹਾਲ ਚਾਲ ਦੋਸਤੋ? ਆ ਚਾਹ, ਆ ਚਾਹ, ਇਹ ਚਾਹ ਫੜਿਆ ਭਾਜੀ। ਬਈ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਜੀ? ਠੀਕ ਠਾਕ। ਵਾਹਿਗੁਰੂ। ਬਾਬਾ ਜੀ ਦੀ ਫੋਟੋ ਆਹ ਚੰਗੀ ਗੱਲ ਹੀ, ਮੈਂ ਕਿਹਾ ਬਾਬਾ ਜੀ ਦੀ ਫੋਟੋ ਲਾਈ ਕਮਰੇ 'ਚ। ਹੈਂ।
ਨਾਲ ਦਾ ਹੀ ਲਿਆ ਗਿਆ ਕਿ ਮੈਂ ਕਿਹਾ ਤੇ ਬਣਾ ਹੋਇਆ ਮੈਂ ਤਾਂ
ਹੂੰ।
ਠੀਕ ਆ ਪਾਪਾ?
ਠੀਕ ਠੀਕ ਠਾਕ ਹੈ, ਵਧੀਆ। ਚਾ ਵਧੀਆ ਚਾਹੀਦਾ।
ਉਧਰ ਹੱਥ ਹੋ ਗਏ ਆ, ਪੱਟੀ ਜਿਹੀ ਲਾਈ ਇੱਥੋਂ।
ਆ ਉਹ ਕੋਈ ਨਹੀਂ, ਉਹ ਨਹੀਂ ਕੋਈ ਟੈਨਸ਼ਨ, ਉਹ ਮਾੜੀ ਉਹ ਕੋਈ ਗੱਲ ਨਹੀਂ।
ਉਹ ਕਹਿੰਦਾ ਹੈ ਕਿ ਉਹ ਡਾਕਟਰ ਕਹਿੰਦਾ ਜਾਣ ਕੇ ਉਹ ਡਾਕਟਰ
ਹਾਂ ਭਾਜੀ, ਪੁਰਾਣੀਆਂ ਬੁੜੀਆਂ ਕਹਿੰਦੀਆਂ ਨੇ ਤੂੰ ਬਹੁਤੇ ਖੇਖਣ ਕਰਦੀ ਨੇ।
ਖੇਖਣ ਕਹਿੰਦੇ ਹੁੰਦੇ।
ਆ ਖੇਖਣ ਕਹਿੰਦੇ ਨੇ।
ਕੋਈ ਨਹੀਂ, ਕੋਈ ਨੀ, ਲਿਆਉਂਦੇ ਆਪਾਂ ਹਸਪੀਟਲ ਚ ਆਏ, ਤੈਨੂੰ ਕਾਗਜ਼ ਲਵਾ ਦਿੰਦੇ।
ਆਹ ਕਹਿੰਦੀ ਮੇਰੇ ਸੱਟ ਲੱਗੀ ਹੈ ਤੇ ਭਾਜੀ ਕਹਿੰਦੇ ਕੋਈ ਨਹੀਂ, ਤੇਰੇ ਕਾਗਤੀ ਲਵਾ ਦਿੰਦੇ।
ਮੋਰੀਆਂ ਜਿਹੀ ਹੁੰਦੀ ਨੇ ਜਿਹੜੀ, ਹਨਾ, ਉਹਦੇ ਪਹਿਲਾਂ ਲਾਉਂਦੇ ਹੁੰਦੇ ਬੜਾ, ਉਹ ਜਦੋਂ ਲੱਗਦੇ ਨੇ ਉਦੋਂ ਵਜੇ ਲਾਉਣੇ, ਉਦੋਂ ਬੜਾ ਦਰਦ ਹੁੰਦੇ ਆ।
ਆ ਮੋਰੀਆਂ ਜਿਹੀ ਵਾਲੀ ਆ। ਹਾਂ, ਪੀਣਾ ਇਹਨੇ ਹੈ ਨਹੀਂ, ਉਦਾਂ ਬਸ ਨਖਰੇ ਕਰਨੇ ਆ। ਮਾਮ ਆੜੀ।
ਮਾੜਾ ਜਿਹਾ ਦੇ
ਲਓ ਜੀ, ਪੀਓ, ਆ ਲਓ ਮਾਮ, ਪੀ ਲਓ।
ਗਲਾਸੀ ਫੜ ਲੈਣੀ ਸੀ। ਚਾਹ ਪੀ ਲਓ।
ਚਾਹ ਪੀ ਲਓ ਘੁੱਟ ਘੁੱਟ ਯਾਰ।
ਚੰਗੀ ਗੱਲ ਚਾਹ ਲਿਆਂਦੀ ਆ, ਤੇਰੇ ਵਾਸਤੇ ਰੱਖੇ ਤਿੰਨ ਕੁ ਪੀਸ ਮੈਂ।
ਆ ਆ ਤੇ ਉਹ ਵੀ ਗਲੇ ਰੱਖ ਲੈ, ਪਿਲ ਪਿਲ ਕੰਡੀਆਂ।
ਮੈਂ ਕਿਹਾ ਤਿੰਨ ਤਿੰਨ ਜਾਣੇ ਤੁਸੀਂ ਆਏ, ਇੱਕ ਇੱਕ ਪੀਸ ਰੱਖਦਾ।
ਇੱਧਰ ਵੇਖ, ਭਾਜੀ ਕਹਿੰਦੇ
ਸੂਈਆਂ ਨੂੰ ਮਿਲ ਦਿੰਦੇ ਉਹਦੇ।
ਆ ਗਿਆ ਆ, ਕਹਿਣ ਦੇ ਭਾਜੀ ਕਹਿੰਦੇ ਖਾ ਲਓ।
ਆਹੋ, ਉਹਨਾਂ ਨੂੰ
ਆ ਤੇ ਪਿਲ ਪਿਲ ਕਾਂਡੀਆਂ ਕਿਦਾਂ।
ਤਿੰਨ ਪੀਸ ਮੈਂ ਲੈ ਆਇਆ, ਮੈਂ ਕਿਹਾ ਚੱਲ ਤਿੰਨਾਂ ਨੇ ਆਉਣਾ, ਉਹਨੇ ਚੱਲ ਇੱਕ ਇੱਕ ਪੀਸ ਖਾ ਲਓ।
ਹਾਂ,
ਮੇਰਾ ਵੀ ਉਦੋਂ ਕਿੰਨਾ ਮਨ ਖਰਾਬ ਹੁੰਦਾ ਸੀ, ਬੜਾ ਅੰਦਰਾ ਹਨਾ।
ਹੋਰ ਚਾਹ।
ਦੱਸ ਸਰੀਰ ਮਾਸਾ ਇੰਨਾ ਹੁੰਦਾ ਤੇ ਉਹ ਉੱਥੋਂ ਟੈਸਟ ਕਰਨਾ ਉਹਨਾਂ ਨੇ। ਪਰ ਇੱਕ ਗੱਲ ਹੈਗੀ, ਵੇਲੇ ਡਾਕਟਰ ਵੇਨ ਲੱਭ ਲੈਂਦੇ ਜੰਮਦੇ ਬੱਚੇ ਦੀ, ਨਾੜ ਲੱਭ ਲੈਂਦੇ ਜੰਮਦੇ ਬੱਚੇ ਦੀ ਵੀਰ।
ਆਹੋ।
ਇੱਥੇ ਰੋਡ ਤੇ
ਪਾਣੀ ਇੱਧਰ ਇੱਧਰ ਡੋਲ।
ਇਹ ਕੁੜੀ ਕੀ ਕਰਨ ਦੇ?
ਕੀ ਹੋਇਆ ਵਾ?
ਮੈਂ ਕਿਹਾ ਮੈਂ
ਦੋ ਵਾਰਾਂ ਪੋਚਾ ਲਾਇਆ ਫਰਨੈਲ ਪਾ ਕੇ, ਬੈਠ ਬਹਿਣ ਨੂੰ ਜਗ੍ਹਾ ਨਹੀਂ।
ਨਰਕ ਹੀ ਪੂਰਾ।
ਬਹੁਤ ਜ਼ਿਆਦਾ।
ਤੇਰੇ ਨਾਲ ਟੈਨਸ਼ਨ।
ਇੱਥੇ ਟ੍ਰਿਪਾਂ ਇਦਾਂ ਹੀ ਉਹਦੇ ਵਿੱਚ ਲੱਗੀਆਂ ਪੈਂਦੀਆਂ ਕਿਸੇ ਦੀਆਂ ਸੂਈਆਂ ਸੂਈਆਂ ਡਿੱਗੀਆਂ ਹੁੰਦੀਆਂ।
ਥੋੜੀ ਜਿਹੀ ਪਾਵਾਂ ਤੁਹਾਨੂੰ?
ਜਦੋਂ ਮੇਰੀ ਗੁੜੀਆ ਸੀ, ਪਤਾ ਭਾਜੀ ਸਾਨੂੰ ਉੱਤੇ ਫਾਇਲ ਲਾਤਾ ਸੀ ਇਹਨਾਂ ਨੇ।
ਉੱਤੇ ਮੈਂ ਤੇ ਮੰਮੀ
ਬਹੁਤ ਸੇਕ ਹੀ ਭਾ, ਸੇਕ ਬਹੁਤ ਉੱਤੇ।
ਖਾਂਦੀ ਬਹੁਤ।
ਇਹ ਸੀ ਯਾਰ, ਬਸ ਨਾ ਹੁਣ।
ਨਹੀਂ ਹੈ।
ਇਹ ਹਸਪੀਟਲ ਨਹੀਂ ਮੁੱਕਣ ਦੇ
ਇਹ ਬੜਾ
ਤੇ ਜੇ ਹਸਪੀਟਲ ਆ ਗਏ ਆ।
ਕਿੰਨੇ ਪੈਸੇ ਇੱਕ ਦਿਨ?
ਉਹ ਯਾਰ, ਉਹ ਜਾਣਾ ਸੀ ਉਧਰ।
ਵੀਡੀਓ ਲੈਣ, ਵੀਡੀਓ।
ਵੀਡੀਓ ਨੇ ਉਧਰ ਮੀਟਰ ਵਾਲੇ ਵੱਲ।
ਅੱਜ ਕੀ ਵਾਰ ਹੈ?
ਅੱਜ ਵੀਰਵਾਰ।
ਲੈ ਸੱਚ ਮੈਂ ਫੋਨ ਕਰਾਂ ਯਾਰ, ਰੁਕ ਜਾ, ਮੀਟਰ ਵਾਲੇ ਨੂੰ। ਮੀਟਰ ਲਵਾ ਦੀ ਗੱਲ ਕਰ, ਤੁਹਾਡਾ ਚੱਲਦੀ ਬੜੀ ਮੇਰੀ।
ਇਹ ਬੜੇ ਚਿਰ ਦਾ ਲੱਗਣਾ ਹੈ।
ਨਾਮ ਤੇ ਜਾਣਦੇ
ਕਿੱਦਾਂ, ਕਿਹੜਾ ਨਾਮ ਤੇ?
ਇੱਕੋ ਤੇ ਕਰਦਾ ਉਹ, ਇੱਕੋ ਤੇ ਕਰਦਾ।
ਹੈ?
ਹੋਰ ਕੁੜੀ ਹੈ ਬੇਟੀ ਦੇ 3 ਸਾਲਾਂ ਦੀ, ਉਹ ਤੇ ਨਹੀਂ, 8-9 ਸਾਲ ਦੀ ਨਹੀਂ, ਬਹੁਤ ਵੱਡੀ 3-4 ਸਾਲਾਂ ਦੀ।
ਕਿਉਂ, ਉਹ ਵੀ ਮਸ਼ੀਨ ਤੇ ਹੈ? ਮਸ਼ੀਨ ਤੇ?
ਆਹ ਉਹ ਵੀ ਮਸ਼ੀਨ।
ਨਹੀਂ ਨਹੀਂ, ਮਤਲਬ ਜਿਹੜਾ ਮਤਲਬ ਛੋਟਾ ਹੋਵੇ, ਵੱਡਾ ਹੋਵੇ ਬੱਚਾ, ਜਿਹਨੂੰ ਪੀਲੀਆ ਜੇ, ਫਿਰ ਉਹਨੂੰ ਮਸ਼ੀਨ ਤੇ ਰੱਖਦੇ?
ਪਰੇਸ਼ਾਨੀ ਹੋ ਗਈ ਹੈ, ਧੁੱਪ ਧਾਪ ਪਰੇਸ਼ਾਨੀ ਪੈ ਗਈ।
ਕਿ ਧੁੱਪ ਦੇਣੀ ਪੈਂਦੀ, ਸੇਕ ਹੀ ਦੇਣਾ ਪੈਂਦਾ ਨਾ, ਹਨਾ?
ਉਹ ਵੀ ਰੋਣ ਡਿਆ ਤੇ ਉਹ
ਹਾਂ।
ਉਹ ਕਹਿੰਦੇ ਸ਼ਾਪਿੰਗ ਜੀ ਕਰਨ ਗਏ ਤੇ ਡਿੱਗ ਪਈ ਏ, ਪਤਾ ਨਹੀਂ
ਬਸ
ਅੱਛਾ, ਸ਼ੋਪਿੰਗ ਕਰਨ ਦੇ ਡਿੱਗ ਪਈ।
ਕੀ ਹੋਇਆ, ਧੁੱਪ ਧੱਪ।
ਲੈ, ਸ਼ਾਪਿੰਗ ਕਰਨ ਲੱਗੇ ਤੇ ਬੀਬੀਆਂ ਸਗੋਂ ਉੱਠ ਖਲੋਂਦੀਆਂ ਨੇ।
ਗਰਮੀ ਦੇ ਵਿੱਚ।
ਨਹੀਂ, ਸ਼ਾਪਿੰਗ ਕਰਨ ਲੱਗੇ ਤੇ ਬੀਬੀਆਂ ਉੱਠ ਖਲੋਂਦੀਆਂ ਸਗੋਂ।
ਬੀਬੀਆਂ ਉੱਠ ਖਲੋਂਦੀਆਂ, ਉਹ ਕਾਕਾ ਤੇ ਡਿੱਗ ਪਿਆ ਨਾ।
ਅੱਛਾ, ਬੱਚਾ ਹੀ ਆ, ਮੈਂ ਕਹਿਣਾ ਕਿ ਬੁੱਢੀ ਡਿੱਗ ਪਈ ਆ।
ਮੰਮੀ ਨੂੰ ਥੋੜੀ ਲਾਉਣਾ ਇੱਥੇ, ਇੰਨੇ ਇਹ ਤੋਂ ਵੱਡੀ ਹੈ ਕੁੜੀ।
ਅੱਛਾ ਅੱਛਾ, ਛੋਟੇ ਛੋਟੇ ਬੱਚੇ ਹੀ ਆ ਕਿ ਫਿਰ ਕੇ।
ਇਹਦੇ ਨਾਲ ਵੱਡੀ ਥੋੜੀ ਜਿਹੀ, 8-9 ਸਾਲ ਦੀ ਨਹੀਂ ਹੈਗੀ ਤੇ
ਅੱਛਾ ਅੱਛਾ ਅੱਛਾ,
ਜਾਣਾ ਫਿਰ?
4 ਸਾਲ ਦੀ।
ਚੱਲੀਏ ਕਾਕਾ ਵੇਖਣ।
ਮੈਂ ਹੁਣ ਆ
ਚਲੋ ਸੰਦੀਪ ਚੱਲੀ ਕਾਕੇ ਨੂੰ ਵੇਖਣ। ਉਧਰ ਮੈਮ ਸ਼ਾਮ ਦਾ ਸਾਹਮਣੇ ਕਾਕੇ ਨਾਲ ਹੀ ਵੇਖ ਕੇ ਆਏ ਆ, ਫਸਟ ਕਲਾਸ। ਅਗਲਾ ਡਿਆ ਏ, ਕਹਿੰਦਾ ਚੱਲ ਜਾਓ ਮੇਰੇ ਲਾਗੋਂ, ਮੈਂ ਅੱਜ ਨਿੱਘੇ ਥਾਂ ਬੈਠਾ ਹੈਂ। ਕਹਿੰਦਾ ਮੈਨੂੰ ਬੈਠੇ ਰਹਿਣ ਦੇ ਨਿੱਘੇ ਥਾਂ ਦੇ ਅੰਦਰ।
ਉਹ ਹੈ ਨਹੀਂ ਕੋਈ ਵੀ ਅੰਦਰ, ਬੱਚਾ ਨਹੀਂ ਕੋਈ।
ਬੱਚਾ ਹੋਰ ਨਹੀਂ ਅਸੀਂ ਵੇਖੇ ਵੂਖੇ ਨਹੀਂ ਹੁੰਦਾ।
ਸਾਰੇ ਹਾਂ।
ਹਾਂ, ਹੁਣ ਇਹ ਮਤਲਬ ਆਪਣੇ ਵਾਲਾ ਇਕੱਲਾ ਹੀ ਹੈ।
ਕੱਲਾ ਹੀ ਹੈ। ਕੁੜੀ ਹੈਗੀ ਕੋਈ ਅੰਦਰ?
ਨਾ ਨਾ ਨਾ,
ਲੈ ਗਏ।
ਉਂਗਲ ਨਾ।
ਇਕੱਲਾ ਹੀ ਹੈ, ਸੁੱਤਾ ਹੁੰਦਾ ਮਤਲਬ ਬੜਾ ਵਧੀਆ।
ਨਹੀਂ ਨਹੀਂ, ਕੁੜੀਆਂ ਦੂਜੀਆਂ ਹੈਗੀਆਂ ਜਿਹੜੀਆਂ ਉਹ ਲਾਗੇ ਹੁੰਦੀਆਂ।
ਨਰਸਾਂ।
ਹਾਂ, ਅੱਖਾਂ ਉੱਤੇ ਕਾਲੀਆਂ ਜਿਹੀਆਂ ਐਨਕਾਂ ਲਾਈਆਂ ਖਣੀ ਕਿ ਪੱਟੀ ਹੀ ਖਣੀ, ਉਹ ਕਾਲੀ ਜਿਹੀ ਉਹ ਲਾਈ ਨਾ।
ਹਰਗੁਣ ਦੇ ਵੀ ਇਹਦੇ ਲਾਈ ਪੱਟੀ ਜੀ, ਹਰਗੁਣ ਦੇ ਵੀ ਲਾਈ।
ਹਾਂ ਆ ਪੱਟੀ ਲਾਉਂਦੇ ਆ ਉਹ। ਲਾਈਟ ਮਾੜੀ ਜਿਹੀ ਬੰਦ ਹੋਈ ਹੈ ਤੇ ਐ ਉਹਨੂੰ ਕਹਿੰਦੇ ਪੂਰੀ ਗਰਮੀ ਲੱਗਣ ਲੱਗ ਪਈ ਹੈ। ਤੇ ਇੰਨੇ ਚਾਰੇ ਦਰਵਾਜ਼ੇ ਬੰਦ ਕਰ ਛੜਿਆ ਕਿੱਦਾਂ ਵੀ ਇਧਰੋਂ ਕਰਤਾ ਵਾ। ਆ ਵਾਸ਼ਰੂਮ ਦਾ ਖੋਲਦੇ ਮਾਸਾ ਫਰੈਗਨੈਂਸ ਸੁੰਘ ਲੈਣ ਹੈਂ। ਹਾਂਜੀ, ਫਿਰ ਭਾਜੀ ਕਹਿੰਦਾ ਸ਼ਰਦਾਈ ਘੁੱਟ ਗਿਆ ਇੱਥੇ।
ਨਾਲ ਲੱਗੀ ਆ ਗਈ।
ਇੱਥੇ ਜੀ ਇੱਥੇ ਪੰਗਤਾਂ ਲੱਗ ਗਈਆਂ ਤੇ ਪੂਰੀ ਨਹੀਂ ਹੋਣੀ, ਡੰਡਾ ਕੁੰਡਾ ਟੁੱਟ ਜਾਣਾ ਵੇਖ ਲਈ ਬਣਾ ਬਣਾ ਕਿ ਨਹੀਂ ਕਰਨਾ ਹੈਂ।
ਸਹੀ ਗੱਲ ਹੈ, ਜਿੰਨੀ ਜਨਤਾ।
ਡਾਕਟਰ ਨੂੰ ਨਾ ਪਿਆਈਏ, ਡਾਕਟਰ ਪੀ ਕੇ ਭਾਵੇਂ ਸੁੱਤਾ ਰਵੇ।
ਇੱਥੇ ਇੱਕ ਕੁੰਡਾ ਨਹੀਂ, ਇੱਥੇ 20-30 ਕੁੰਡੇ ਚਾਹੀਦੇ ਜਿਹੜੇ।
ਇਹ ਗੱਲ ਬਣਨੀ ਨਹੀਂ। ਉਦਾਂ ਇਹ ਆ ਵੀ ਹੁਣ ਉਹ ਹੈ ਨਹੀਂ ਆ, ਮਰੀਜ਼ ਹੈ ਨਹੀਂ ਬਾਹਰ, ਚਲ ਗਏ ਸਭ, ਸੌਂ ਗਏ ਆ। ਕੋਈ ਐਡੀ ਮਤਲਬ ਖਾਸ ਪ੍ਰੋਬਲਮ ਨਹੀਂ ਕਿ 12 ਪੁਆਇੰਟ ਕਿੱਦਾਂ ਇਦਾਂ ਕਿ ਪੀਲੀਆ ਹੈਗਾ। ਕਹਿੰਦੇ ਵੀ ਕੱਲ ਨੂੰ ਛੁੱਟੀ ਮਿਲ ਜਾਣੀ ਆ, ਅੱਜ ਦੀ ਦਿਹਾੜੀ, ਕੱਲ ਸ਼ਾਇਦ ਮਾਰਨਿੰਗ ਛੁੱਟੀ ਮਿਲ ਜੇ ਇਹਨਾਂ ਨੂੰ। ਤੇ ਬਾਕੀ ਠੀਕ ਆ ਵੀ ਮਹਾਰਾਜ ਦੀ ਕਿਰਪਾ ਹੀ ਆ। ਇੱਕ ਦਿਨ ਦਾ ਮਤਲਬ 5500 ਰੁਪਈਆ ਖਰਚਾ ਹੈ ਆ ਦੱਸਣ ਡੇ ਭਾਜੀ ਹੋਣੀ। ਬਾਕੀ ਚਲੋ ਕੋਈ ਗੱਲ ਨਹੀਂ, ਮੈਂ ਕਹਿੰਦੇ ਹੁੰਦੇ ਜੀ ਤੰਦਰੁਸਤ ਹੋ ਜੇ, ਠੀਕ ਠਾਕ ਹੋ ਜੇ, ਪੈਸੇ ਜਿਹੜੇ ਲੱਗੇ ਉਹ ਦੁਖਦੇ ਨਹੀਂ ਆ। ਗੱਡੀ ਧੁੱਪੇ ਲੱਗੀ, ਮੈਂ ਕਿਹਾ ਛਾਵੇਂ ਲਾ ਲਈਏ ਵੀ। ਉਧਰ ਅੱਗੇ ਗੱਡੀ ਲੱਗੀ, ਹੁਣ ਪਰਾਂ ਕਰ ਲਈਏ ਕਿਸੇ ਨੇ। ਓਏ ਹੋਏ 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 ਰੱਬਾ। ਚਲੋ ਚਲੋ, ਕੁਲਚੇ ਕਰ ਲਏ ਆ। ਡੂਨੇ ਕਿੱਧਰੋਂ ਲੈਣੇ ਆ? ਹੈਂ ਡੂਨੇ
ਉਧਰੋਂ ਲੈਣਾ ਯਾਰ।
ਅੱਗੇ ਕਹਿੰਦੇ ਹੈਗੀ ਦੁਕਾਨ। ਟਾਇਰ ਨਵੇਂ ਪਾਏ ਗੱਡੀ ਨੂੰ। ਭਾਜੀ ਹੁਣੀ ਕਰਾ ਰਹੇ ਨੇ ਜੂਸ ਕਿਰਨ ਦੀਦੀ ਵਾਸਤੇ ਇੱਥੋਂ। ਤੇ ਮੈਂ ਬੈਠਾ ਹਾਂ ਗੱਡੀ ਤੇ, ਆਪ ਪਤਾ ਨੀ ਕਿੱਧਰ ਚਲ ਗਈ ਹੁਣ ਇੱਥੋਂ ਯਾਰ, ਪਤਾ ਨਹੀਂ ਆ। ਭਾਜੀ ਕਹਿੰਦੇ ਏਸੀ ਵਾਲਾ ਕਮਰਾ ਹੈਗਾ ਤੇ ਏਸੀ ਦੇ ਪੱਲੇ ਕੁਛ ਨਹੀਂ ਰਹਿੰਦਾ, ਪੱਤੀਆਂ ਵਿੰਗੀਆਂ ਕਰਤੀਆਂ ਕਹਿੰਦੇ ਮਾਰ ਮਾਰ ਕੇ। ਆਹ ਵੇਖ ਪੱਲੇ ਥੱਲੇ ਡੇ ਟੇਢੀਆਂ ਪੱਤੀਆਂ ਲਾਤੀਆਂ। ਚਲੋ ਜੀ ਲੈ ਵੀ
ਉਹਦੇ ਬਾਅਦ ਅੰਦਰ ਵੜ ਜਾ।
ਖਾ ਲਓ ਖਾ ਲਓ। ਹੂੰ
ਮਾਮੇ ਦੀ ਗੱਡੀ ਵਧੀਆ ਵਧੀਆ।
ਬਸ ਸਹੀ ਗੱਲ ਹੈ। ਨਹੀਂ ਆ, ਮੁੱਕ ਗਿਆ। ਬਹੁਤ ਚੁੱਕੀ ਇਹਨੇ ਕੁੜੀ ਨੇ। ਹਾਂ।
ਮੈਂ ਆਪਣਾ ਇੱਥੇ ਦਵਾਈ ਕਰਕੇ ਲੈ ਜਾਂਦੀ ਹਾਂ।
ਦਵਾਈ ਲੈ ਲੈ ਲਓ।
ਤੁਸੀਂ ਤੁਹਾਡੀ
ਉਹ ਐਵੇਂ ਸੁੱਟੋ ਬਾਹਰ, ਫ੍ਰੀ ਆਇਆ ਦੱਸ, ਰੁਪਈਏ 70 ਦਾ ਆਏ ਅਸੀਂ।
100 ਰੁਪਇਆ ਖਰਚ ਕੇ ਆਇਆ।
ਆਹੋ।
ਇਹ ਤਾਂ ਕਹਿੰਦੀਆਂ ਚੀਜ਼ਾਂ ਫ੍ਰੀ ਆਉਂਦੀਆਂ ਜਿੱਦਾਂ ਇੱਕ ਹਾ ਤੇ ਇੱਕ ਆਹ ਕਹਿੰਦੀ।
ਆ ਤੁਹਾਡਾ ਹੀ ਇਹ ਚ
ਬਸ ਚਲੋ ਚੱਲੀਏ ਗਾਂਹ।
ਖਾਲੀ ਖੜਨੀ ਆ।
ਹੈਂ, ਕੱਲ ਭਾਈ ਸਵੇਰੇ ਛੁੱਟੀ ਮਿਲਣੀ ਕਿ ਸ਼ਾਮੀ ਮਿਲਣੀ ਆ?
ਖਾਲੀ ਬੋਤਲ।
ਕੱਲ ਕਹਿਣ
ਸਵੇਰੇ ਮਿਲ ਜਾਣੀ, ਸਵੇਰੇ ਹੀ। ਚਾਹ ਤੇ ਗਰਮ ਹੋ ਗਈ ਹੋਣੀ ਆ ਤੇ ਉਹ ਠੰਡੀ ਹੋ ਗਈ ਹੋਣੀ ਆ ਤੇ ਗਰਮ ਕਰ ਠੰਡੀ ਹੋ ਗਈ ਹੋਣੀ ਚਾਹ ਤਾਂ ਦੇ ਦਿਓ ਜੂਸ ਦੇ ਨਾਲ ਇੱਕ ਵਜੇ ਚਾਹ।
ਪੀਣੀ ਚਾਹ? ਇੱਕ ਪਾਸੇ ਜੂਸ।
ਚਾਹ ਚੋਂ ਲੈ ਆਵਾਂਗੇ ਮੋਟਰ ਨੂੰ ਕਰਕੇ।
ਪੁਰਾਣੀਆਂ ਬੁੜੀਆਂ ਨਾ ਇਦਾਂ ਇਦਾਂ ਨਿਆਣੇ ਚੁੱਕਦੇ ਹੁੰਦੀਆਂ ਐ ਜਿਹੜੀ ਜੀ ਹੋਣਾ ਨਹੀਂ। ਚਲੋ ਚੱਲੀਏ। ਦਾਦੀ ਨੂੰ ਬੱਛੀ ਪਾ ਦਿਓ ਦੂਰੋਂ ਹੀ, ਬੱਛੀ ਪਾ ਦਿਓ ਨਾ, ਬੱਛੀ ਪਾ ਦਿਓ। ਮਾਂ ਮਾਂ ਮਾਂ, ਮੈਨੂੰ ਡਰ ਆ ਵੀ।
ਉਹਨੂੰ ਪਤਾ ਚੱਲਦਾ ਚੱਲ।
ਆ ਚੱਲਣਾ, ਚੱਲ ਚੱਲ। ਭੂਈ ਨੂੰ ਬਾਏ ਕਰ ਦੋ, bye.
Bye bye, hello hello.
Bye bye. ਇਹਨੂੰ ਵੇਖਾ ਦਾ ਚਾਅ ਚੜਿਆ ਈ। ਚਲੋ ਬੂਹਾ ਖੋਲੋ। ਚੱਲ ਹਾਂ, ਕੀ ਲੈਣਾ ਈ? ਗੁਬਾਰਾ ਹੈਂ ਲੈਣਾ ਵਾ? ਭਾਈ ਕਿੱਥੇ ਆ? ਭਾਈ ਪਤਾ ਨੀ ਕਿੱਥੇ ਹੀ, ਉਹ ਵੀ ਦੱਸ ਵੀ ਗੁਬਾਰਾ ਲੈਣਾ ਸੀ ਤੇ ਉਹ ਆਪ ਹੈ ਹੀ ਨਹੀਂ ਇੱਥੇ। ਕਿੱਥੇ ਜੇ? ਲੈ ਵੀ ਚੱਲੇ ਆ ਹੁਣ ਘਰੇ ਤੇ ਕੁਲਚਾ ਕਲਚਾ ਤੇ ਗੱਡੀ ਦੇ ਵਿੱਚ ਬਹਿ ਖਾ ਲਿਆ। ਵੇਲੇ ਡੁੱਲ ਚੱਲਿਆ ਮੱਖਣ। ਮੱਖਣ ਇੱਥੇ ਰੱਖ ਦੇਣਾ ਤੇ। ਅੱਛਾ, ਆ ਕੁੜੀ ਨੇ ਬੜਾ ਤੰਗ ਕੀਤਾ, ਗੁਬਾਰਾ ਲੈ ਕੇ ਤੇ ਜਾਣਾ ਪਰ ਭਾਈ ਨਹੀਂ ਉੱਥੇ ਹੈਗਾ। ਉਹ ਗੱਡੀ ਕਿਤੇ ਰਹਿ ਕੇ ਨਹੀਂ ਆਇਆ। ਮੈਂ ਚਲੋ ਤੇਰੀ ਮਰਜ਼ੀ, ਉਹਦਾ ਪੈਸੇ ਵੱਟਣ ਦਾ ਲੱਗਦਾ ਇਰਾਦਾ ਨਹੀਂ। ਲੈ ਵੀ ਨਿੱਕਰ ਸੂਟ ਵੇਖ ਕੇ ਰੁਕ ਗਏ ਆਪਾਂ, ਸਾਹਮਣੇ ਲੱਗਾ ਆ ਆਹ ਜਿਹੜਾ। ਅੱਛਾ, ਨਹੀਂ ਨਹੀਂ, ਉਹ ਵਾਲੇ ਕੱਪੜੇ ਚਾਹੀਦੇ। ਉਹ ਕੱਪੜਾ ਟੰਗਿਆ ਨਾ ਜਿਹੜਾ ਲਾਇਆ, ਉਹ ਕੱਪੜੇ ਚਾਹ ਨਹੀਂ।
ਆਇਓ।
ਕਲਰ ਕਿਹੜੇ ਕਿਹੜੇ ਆਏ?
ਬਲੈਕ।
ਅੱਛਾ, ਵਾਈਟ ਹੈ। ਸਾਈਜ਼ ਕਿਹੜਾ ਹੈ?
ਇੱਕ ਔਰੇਂਜ।
ਸਾਈਜ਼ ਐਮ। ਅੱਛਾ ਅੱਛਾ। ਉਹ ਨਹੀਂ, ਔਰੇਂਜ ਨਹੀਂ ਚਾਹੀਦਾ, ਔਰੇਂਜ ਵਾਲਿਆਂ ਦੇ ਅੱਗੇ ਬੜੀ ਵੀਡੀਓ ਵਾਇਰਲ ਹੋਣ ਡਈ ਆ। ਅੱਛਾ, ਉਹ ਔਰੇਂਜ ਆ, ਠੀਕ ਠੀਕ ਆ। ਔਰੇਂਜ ਵਾਲਿਆਂ ਦਾ ਪਤਾ ਹੀ ਹੈ। ਆਹ ਵਿਖਾ ਭਲਾ, ਆਹ ਭਲਾ। ਸੰਦੀਪ ਕਰਨਾ ਇਹ ਫਰੋਕ ਚੇਂਜ। ਆਹ ਵਾਲੀ ਫਰੋਕ ਲਈ ਸੀ, ਇਹਨੂੰ ਚੇਂਜ ਕਰਨਾ ਹੈ।
ਹੋਰ।
ਹੁਣ ਹੋਰ ਦੇਖਣ ਡਈ ਆ।
ਹਾਂਜੀ।
ਅਸੀਂ ਚੱਲੇ ਹਾਂ ਕਿਰਨ ਦੀਦੀ ਵੱਲ, ਉਧਰੋਂ ਰੋਟੀ ਬਣਾ ਕੇ ਤੇ ਫਿਰ ਦੇਵਾਂਗੇ ਹਸਪੀਟਲ। ਜੀਜਾ ਜੀ ਤੇ ਦੀਦੀ ਮੇਰੇ ਹਿਸਾਬ ਨਾਲ ਉੱਥੇ ਰਹਿਣਗੇ ਦੋਨੋਂ ਜਾਣੇ, ਤੇ ਮੰਮੀ ਨੇ ਆ ਜਾਣਾ ਆ। ਕਿਰਨ ਦੀਦੀ ਹੁਣਾਂ ਦੇ ਘਰੇ ਚੱਲੇ ਆ, ਉੱਥੇ ਰੋਟੀ ਪਕਾਉਣ ਵਾਲੇ ਲੱਗੇ ਨੇ ਆਪਣਾ, ਤੇ ਰੋਟੀ ਉਹਨਾਂ ਬਣਾਤੀ ਹੋਣੀ, ਹੁਣ ਬਸ ਰੋਟੀ ਦੇ ਕੇ ਆਉਣੀ ਉੱਧਰ ਜਾ ਕੇ ਤੇ ਬਸ ਦੇ ਆਉਣੀ ਰੋਟੀ। ਆਵਾਜ਼ ਦੋ ਕੋ ਦਾਦਾ ਦਾਦਾ। ਯਸ ਬਾ।
ਆ ਕੌਣ ਆਇਆ? ਕਾਕਾ ਆਇਆ ਸੀ। ਬਾਊ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਕਰ ਦੋ।
ਹਰਗੁਣ, ਸਤਿ ਸ਼੍ਰੀ ਅਕਾਲ ਬੁਲਾ ਦੋ ਦਾਦਾ ਨੂੰ।
ਸਤਿ ਸ਼੍ਰੀ ਅਕਾਲ ਬਾਊ ਜੀ। ਹੈਲੋ, ਹੈਲੋ, ਹੈਲੋ ਹਰਗੁਣ, ਸਤਿ ਸ਼੍ਰੀ ਅਕਾਲ। ਹੈਂ?
ਗੱਲਾਂ ਕਰਦੇ।
ਹਾਂ, ਹਨੇਰਾ ਹਨੇਰਾ ਜਿਹਾ ਲੱਗਣ ਡਿਆ ਹਨਾ।
ਮਾਮੇ ਨਹੀਂ ਮਾਮੇ। ਤੇਰੇ ਮਿਲ ਜਾਣੀ।
ਅਸੀਂ ਵੇਖ ਕੇ ਆਏ ਹਾਂ, ਬੜਾ ਵਧੀਆ, ਮਹਾਰਾਜ ਦੀ ਕਿਰਪਾ, ਠੀਕ ਆ। ਕੱਲ ਛੁੱਟੀ ਮਿਲ ਜਾਣੀ।
ਕਾਕਾ ਕਹਿੰਦੀ
ਕੀ ਹੋਇਆ ਹੈ? ਕੀ ਆ ਇਹ? ਕੀ ਕਿੱਥੇ ਆ ਕਾਕਾ?
ਕਾਕਾ ਫੋਟੋ।
ਓਏ ਕਾਕਾ, ਆ ਫੋਟੋ ਲੱਗੀ ਹੈ ਨਾ, ਤੇ ਉਹਨੂੰ ਕਹਿਣ ਵੀ ਇਹ ਕਾਕਾ।
ਕਾਕਾ ਕਿੱਥੇ ਸੀ? ਆ ਕਾਕਾ ਇੱਕ ਹੋਰ ਕਾਕਾ।
ਹਾਏ,
ਤੂੰ ਵੀ ਕਾਕਾ।
ਉਧਰੋਂ ਹੋਇਆ ਡੈਡੀ ਜੀ ਆਪਣੇ ਉਧਰੋਂ ਖੇਤੀਬਾੜੀ ਚੋਂ ਹੈ। ਹਾਂ, ਇੱਧਰ ਬਣਦੀ ਆ ਅਰਬੀ। ਕੀ ਬਣ ਡਿਆ? ਅਰਬੀ।
ਆਲੂ ਗੋਭੀ ਪਹਿਲਾਂ।
ਅੱਛਾ, ਆਲੂ ਗੋਭੀ ਪਹਿਲਾਂ, ਫਿਰ ਅਰਬੀ, ਦੋ ਵੈਰਾਈਟੀਆਂ ਬਣਨੀਆਂ।
ਇਹ ਲਿਆ ਲਿਆ ਜਾ ਫੜਾ।
ਜਾ ਛੱਡ ਗਿਆ ਉੱਥੇ, ਲਈ ਆਉਂਦੀ ਚੁੱਕ ਚੁੱਕ ਕੇ, ਜਾ ਫੜਾ ਗਿਆ ਮੰਮਾ ਨੂੰ। ਬਣ ਗਈ ਇਹ ਕਰਨੀ ਤਰੀ ਹੋ ਗਈ, ਤਰੀ ਤਰੀ ਕੱਢਣ ਲਈ।
ਤੇਲ।
ਅੱਛਾ, ਤੇਲ ਜ਼ਿਆਦਾ ਹੋ ਗਿਆ। ਲੈ, ਇਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਵੀ ਇੰਨਾ ਹੀ।
ਕੇਲੇ ਨੂੰ ਪਾਇਆ ਸੀ ਨਾ।
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ,
ਮੈਂ ਚੱਲ ਇੱਧਰ ਲੋੜ ਵਾ ਤੇ ਉੱਧਰ ਕਰ ਦੇ।
ਸਹੀ ਆ। ਆਹ ਕੁੜੀ ਨੇ ਬਹੁਤ ਅੱਤ ਚੁੱਕੀ, ਜਿੰਨੇ ਸਾਰੇ ਭਾਂਡੇ ਸੀ ਨਾ ਲਾ ਲਾ ਕੇ ਤੇ ਦਾਦੇ ਆਪਣੇ ਨੂੰ ਦੇਈ ਜਾਂਦੀ ਹੈ।
ਉਹਨੇ ਫੇਰ ਚੇਤਾ ਆਇਆ, ਉਹਨੇ ਫੇਰ ਦੇਣ ਤੁਰ ਪਿਆ।
ਹਾਂ ਹਾਂਜੀ ਜੀ, ਮੈਂ ਚੱਲਿਆ ਰੋਟੀ ਦੇਣ ਵਾਸਤੇ। ਸੰਦੀਪ ਨੇ ਕਰਤੀ ਹੈ ਪੈਕ ਰੋਟੀ, ਆਹ ਦੇਖੋ। ਲੈ ਵੀ ਮਨਿੰਦਰ ਭਾਜੀ ਹੁਣੀ ਮਿਲੇ ਨੇ ਆਪਾਂ ਨੂੰ, ਤੇ ਇਹਨਾਂ ਦਾ ਘਰ ਵੀ ਨੇੜੇ ਹੀ ਹੈ, ਨੇੜੇ ਹੀ ਹੈ ਨਾ?
ਨਹੀਂ, ਬੈਕ ਸਾਈਡ।
ਬੈਕ ਸਾਈਡ ਹੀ ਹੈ, ਬਸ ਬਸ। ਤੇ ਮੈਂ ਰੋਟੀ ਲੈ ਆਇਆ ਹੁਣ, ਮੇਰੇ ਨਾਲ ਜਦੋਂ ਮਰਜ਼ੀ ਖਾਇਓ, ਮੈਂ ਦੇ ਕੇ ਚੱਲ ਜਾਣੀ।
ਠੀਕ ਹੈ ਨੀ?
ਮੈਂ ਅੱਗੇ ਕਹਿਣੇ ਮੇਰੇ ਲਾਗੇ ਆ ਭਰਾ, ਦੱਸਦਾ ਨਹੀਂ ਆ ਕੋ ਸਾਡਾ ਭਰਾ ਦੱਸਦਾ ਨਹੀਂ ਲਾਗੇ।
ਦੱਸਦਾ ਨਹੀਂ, ਸਹੀ ਗੱਲ ਆ। ਭਰਾ ਸ਼ਰਮਾਉਂਦਾ ਬੜਾ ਆ, ਸ਼ਰਮਾਉਂਦਾ ਆ, ਸ਼ਰਮਾਉਂਦਾ ਹੈ, ਸਹੀ ਗੱਲ ਹੈ।
ਸ਼ਰਮ, ਸਹੀ ਗੱਲ ਹੈ, ਸ਼ਰਮ ਨਹੀਂ, ਸਹੀ ਗੱਲ, ਸਹੀ ਗੱਲ ਹੈ ਨਹੀਂ।
ਤਾਂ ਹੀ ਨਹੀਂ ਕਹਿੰਦਾ, ਜੇ ਨਾ ਸ਼ਰਮਾਵੇ ਤੇ ਉਸ ਟਾਈਮ ਕਵੇ ਚਿੰਕਲ ਆਪਣਾ ਕੋਈ।
ਬਸ ਬਸ ਤੇ ਮੈਂ ਕਿਹਾ ਘਰ ਫੋਨ ਕਰ ਲਾ, ਭੈਣ ਨੂੰ ਫੋਨ ਕਰ ਲਾ, ਦੱਸਦਾ ਨਹੀਂ।
ਹਾਂ ਬਸ ਠੀਕ ਆ, ਇਹ ਨਹੀਂ ਕਹਿਣਾ ਭਾ ਇਹਨਾਂ ਨੇ, ਇਹ ਤੇ ਮੈਨੂੰ ਨਹੀਂ ਕਰਦੇ ਫੋਨ।
ਹਾਂ, ਇਹ ਗਿਆ ਤੇ ਤਾਂ ਹੀ ਲੈ ਕੇ ਆਇਆ ਚਾਹ। ਚਾਹ ਲੈ ਕੇ ਆ ਤੇ ਮੈਂ ਕਿਹਾ ਨਹੀਂ ਦੇ, ਰਹਿਣ ਦੇ, ਰਹਿਣ ਦੇ। ਮੈਂ ਰੋਟੀ ਪਾਣੀ, ਮੈਂ ਕਿਹਾ ਭੈਣ ਨੂੰ ਫੋਨ ਕਰਨਾ, ਫੋਨ ਵੀ ਨਹੀਂ ਕਰਨ ਦਿੱਤਾ ਕੰਮ।
ਆ ਰਹਿਣ ਦੇ। ਹਾਂ ਇਹ ਨਹੀਂ ਬੰਦੇ।
ਹਾਂ, ਨਾ
ਹੋਰ ਫੇਰ ਬਾਬੇ ਠੀਕ ਠਾਕ ਜੀ? ਪਰਾਂ ਨੂੰ ਮੂੰਹ ਕਰ ਲਿਆ ਬਾਬਿਆਂ ਨੇ।
ਕਰ ਦੋ।
ਇਹ ਕਮਰਾ ਚੇਂਜ ਕਰਤਾ, ਆਹ ਕਮਰਾ ਸਾਫ਼ ਹੀ, ਆਹ ਤਾਂ ਵਧੀਆ, ਇਹ 'ਚ ਮਤਲਬ ਸਮੈਲ ਵੀ ਨਹੀਂ ਆਉਂਦੀ, ਨਾਲੇ ਏਸੀ ਵਾਲਾ। ਤੇ ਏਸੀ ਦਾ ਸੋਚੋ ਤਾਂ ਉਹਨਾਂ ਕੋਲ ਲੱਗਾ ਆ, ਇਹ ਅਸੀਂ ਨਹੀਂ ਚਲਾ ਸਕਦੇ ਨਾ, ਇਹਨਾਂ ਚਲਾਉਣ ਹੀ ਦੇਣਾ ਹੈ। ਬਸ ਠੀਕ ਹੈ, ਚਲੋ ਰੋਟੀ ਰੂਟੀ ਖਾਣ ਤੇ ਅਸੀਂ ਵੀ ਜਾਈਏ ਘਰਾਂ ਨੂੰ।
ਇਹਦੇ ਕੋਲ
ਆਹ ਕਮਰੇ ਤਾਂ ਮੰਦਾ ਹਾਲ ਆ, ਉਹ ਕਮਰਾ ਸਾਫ਼ ਆ, ਉਹ ਥੋੜਾ ਠੀਕ ਆ। ਫੜ ਦੋ ਫੜ ਦੋ, ਉਧਰ ਸੰਗਮਰਮਰ ਲੱਗੀ ਆ।
ਇਹ ਬੋਤਲ ਵੀ ਨਹੀਂ ਹੈਗੀ ਭਾਜੀ ਤੁਹਾਡੇ ਕੋਲ?
ਆ ਪਾਣੀ ਆ
ਉਹ ਦੇ ਦੋ, ਸਾਡੇ ਕੋਲ ਦੁੱਧ ਹੈਗਾ ਕੋਈ ਨਹੀਂ, ਅਸੀਂ ਪੀ ਲੈਣਾ, ਰਾਤ ਨੂੰ ਪਿਆ ਦਾਂਗੇ।
ਉਹ ਦੇ ਦੇ ਗੋਭੀ ਬੋਲ ਜੀ।
ਦੇ ਦੋ।
ਆ ਵਧੀਆ ਕਿ ਨਹੀਂ ਆ, ਪਰ ਏਸੀ ਨਹੀਂ ਚੱਲਣਾ ਬਸ, ਉਦਾਂ ਏਸੀ ਵੱਲ ਵੇਖ ਕੇ ਨਾ ਖੁਸ਼ ਹੋਈ ਜਾ ਬਸ।
ਨਹੀਂ, ਮੈਂ ਲਾਉਣਾ
ਚੱਲ ਦਰਵਾਜ਼ੇ ਨੂੰ।
ਕਿਹੜੀ ਲਈ ਜਾਓ।
ਜਗਾੜ ਕਿਤੇ ਇਹਦਾ ਕਰਦਾ ਮੈਂ।
ਹੈਂ
ਕਰਦਾ ਮੈਂ ਬਾਹਰੋਂ ਜਾ ਕੇ ਵੇਖਣਾ ਕਿਤੇ ਕਿੱਥੇ ਸੁੱਟ।
ਬਾਹਰੋਂ ਵੀ ਜੁਗਾੜ ਕੇ ਇੱਥੋਂ ਪੇਚਕਸ ਨਾਲ ਕੱਢ ਕੇ ਤੇ ਇੱਥੋਂ ਸਿੱਧੀਆਂ ਡਾਇਰੈਕਟ ਲਾ ਦਿਓ ਭਾਜੀ, ਲੰਮੀ ਲੰਮੀ ਤਾਰ ਲਿਆ ਕੇ ਨਾ ਇਹ 'ਚ ਪਾ ਦਿਓ ਸਿੱਧੀਆਂ ਹੀ।
ਗਲਾਸੀਆਂ ਵੇਖ ਲਾ ਗੋਪੀ। ਪਾ ਦੋ ਇੱਥੇ। ਗਲਾਸੀਆਂ ਕਿੱਥੇ ਰੱਖੀਆਂ ਗੋਪੀ? ਗਲਾਸੀਆਂ ਗਲਾਸੀਆਂ ਤੇਰੀ
ਸਭ ਕੁਝ ਉੱਡ ਜੇ, ਸਭ ਕੁਝ ਉੱਡ ਜੇ।
ਲੈਂਦੀਆਂ ਜਿਹੜੀਆਂ ਮੈਂ
ਤੂੰ ਗਲਾਸੀਆਂ ਕਿਹੜੀਆਂ ਤੂੰ ਤੇ ਆ ਲਿਆ
ਹੈਂ
ਆ ਭਾਈ ਉਹ ਇੱਥੇ ਮੈਂ ਕਹਿੰਦਾ ਰੱਖ ਆਪਣੇ ਕੋ।
ਤੇ ਰਹਿਣ ਇੱਥੇ ਪਈਆਂ ਹੁਣ ਚਾਹੀਦੀਆਂ। ਆਹੋ।
ਅਰੇ ਪਈਆਂ ਇੱਥੇ ਜੀ।
ਮੈਂ ਇੱਥੇ ਕਹਿੰਦੇ ਮੈਂ ਨਾ ਬਸ ਬਸ ਤੂੰ
ਉਹ ਜੇ ਲਿਮਕਾ ਪੀਣਾ ਤਾਂ ਵੇਖ ਲਾ। ਤੇ ਘਬਰਾ
ਲਿਮਕਾ ਨਹੀਂ ਹੁੰਦਾ ਭਾਜੀ, ਲਿਮਕਾ ਨਹੀਂ ਹੁੰਦਾ ਵੀ, ਉਹਨੇ ਕਹਿ ਤਾ ਕਹਿੰਦਾ ਨਿਮਕਾ ਹੁੰਦਾ ਵਾ।
ਲੈ ਜਾ, ਤੂੰ ਵੈਸੇ ਦੇਣਾ ਤਾਂ
ਲਿਮਕਾ ਲਿਮਕਾ ਇੱਕੋ ਹੀ ਆ ਕਹੀ ਜਾਂਦੇ।
ਹੋਰ ਵੀ ਤੇ
ਸਨਰਾਈਜ਼
ਉਹ ਲਿਆਂਦਾ।
ਉਹ ਸਭ ਕੁਝ ਲਿਆਂਦਾ ਭਰਾ, ਪਾ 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 ਪਾ।
ਆ ਤੇ ਭਾਈ
ਬਾਹਰ ਮੈਂ
ਉਹ ਮਮਾ ਹੱਥਾਂ ਤੇ ਥੋੜੀ ਪਾਉਣੀ ਆ, ਕਮਰੇ 'ਚ ਖਿਲਾਰ।
ਅੱਜ ਉਹ ਦੂਜੀ ਲੈਂਦੀ ਮੈਂ ਸੈਨੀਟਾਈਜ਼ਰ ਲੈਂਦਾ, ਮੈਂ ਪੜਿਆ ਨਹੀਂ ਉੱਥੇ। ਮੈਂ ਸੈਨੀਟਾਈਜ਼ ਲੈਂਦਾ ਅਸਲ ਰੂਮ ਸਪਰੇ ਲੈਂਦੀ ਆ।
ਬਸ ਕਰ।
ਸੈਨੀਟਾਈਜ਼ਰ ਤੇ ਲੈ ਆਈ ਨੂੰ ਕੀ ਦੇਣਾ ਇਹਨੇ ਮੈਂ ਕਿਹੜੀ ਤੁਹਾਨੂੰ ਮਿੱਠਾ ਮੁੱਠੀ ਸੈਨੀਟਾਈਜ਼ਰ ਵੇਖਣ ਵਾਲੇ ਇਹ
ਲੈ ਫਲੱਸ਼, ਇੱਕ ਮਿੰਟ ਰੋਇਆ ਰੋਇਆ।
ਹਾਂ ਰੂਮ ਸਪਰੇ ਦਾ ਹੈ। ਮਾਰ ਗੋਲੀ ਬਾਥਰੂਮ ਚ ਪਾਉਂਦੇ ਆ
ਲੋਕਾਂ ਨੂੰ ਵਿਆਹ 'ਚ ਪਾਉਣ ਨੂੰ ਲੱਭਣ ਡਈ, ਇਹ ਬਾਥਰੂਮ 'ਚ ਪਾਉਣ ਡਿਆ।
ਪਾ ਗੋਪੀ ਤੂੰ ਵੀ ਉੱਤੇ ਮਾਰ।
ਗੋਪੀ ਨੇ ਤਾਂ ਜਿੱਦਾਂ ਸ਼ਰਟ ਦੀ ਮਸ਼ਹੂਰੀ ਦੇਣੀ ਨਾ
ਆ ਮੇਰਾ
ਮੰਮੀ
ਮੈਂ ਕਰੋ
ਐਡ ਦੇਣੀ।
ਆਂਦੀ ਤੇਰੇ ਬੈੱਡ ਤੇ ਪਾ ਦੋ।
ਐਡ।
ਨਹੀਂ, ਮੈਂ ਫੜਾ ਦੇ, ਮੈਂ ਪਾ ਲਾਂਗੀ ਬਟੂਏ ਚ।
ਕੀ
ਹਾਂ।
ਨਹੀਂ, ਮੈਂ ਨਹੀਂ ਦੇਣਾ।
ਕਹਿੰਦਾ ਲੈ ਗੋਪੀ ਤੂੰ ਭਲਾ, ਗੋਪੀ ਨੇ ਤਾਂ ਐਡ ਦੇਣੀ ਹੁੰਦੀ ਉਹਦੀ।
ਚੱਲ ਠੀਕ ਹੈ।
ਚੱਲਿਆ ਸਾਡਾ ਭਰਾ ਵੱਡਾ।
ਹਾਂ, ਚੰਗਾ, ਦੱਸ ਸੀ ਦੁਬਾਰਾ।
ਓਕੇ, ਸਤਿ ਸ੍ਰੀ ਅਕਾਲ, ਬਾਏ ਬਾਏ। ਕੱਲ ਆ ਜੀ ਫਿਰ, ਕੱਲ ਸ਼ਾਮੀ ਆਉਂਗਾ ਮਾਰਨਿੰਗ?
ਓਕੇ। ਸਵੇਰੇ ਚਾਹ ਦੇਣ ਆਉਣਾ ਹੀ ਹੈ ਤੈਨੂੰ।
ਅੱਛਾ ਸਵੇਰੇ ਆਉਂਗਾ ਤਾਂ ਫਿਰ ਮੈਂ ਤੇ ਉਦੋਂ ਸੁੱਤਾ ਹੋਣਾ ਤੇ।
ਕੋਈ ਗੱਲ ਨੀ, ਮੈਂ ਭਰਾ ਲੈ ਕੇ ਜੋ ਮਰਜ਼ੀ ਫੋਨ ਕਰ ਭਰਾ, ਅੱਧੀ ਰਾਤ ਜਦੋਂ ਮੈਂ ਤੇ ਫੋਨ ਕਰ ਘਰ।
ਚੱਲ ਤੂੰ ਲੈ ਆਈ ਚਾਹ, ਫਿਰ ਮੈਂ ਬੇਫਿਕਰਾਂ ਫਿਰ। ਹੁਣ ਚਾਹ ਦੀ
ਕਿੰਨੇ ਕੁ ਵਜੇ ਤੱਕ
ਹਾਂਜੀ,
ਜ਼ਿੰਮੇਵਾਰੀ ਤੇਰੀ।
ਕਿੰਨੇ ਵਜੇ ਚਾਹ?
ਮੈਂ 6-7 ਵਜੇ ਆਉਂ
ਪਾਪਾ
ਚੱਲ ਲੈ ਲੈ 7 ਕੋਈ ਨਾ ਵੀ ਲੈ ਆਓ, ਠੀਕ ਹੈ ਕਿ 7 ਵਜੇ ਨਾਲ ਆ ਜੀ।
ਫਿਰ ਵੀ ਠੀਕ ਆ, ਹੱਥ ਹੱਥ ਧੋ ਲੋ।
ਹਾਂ, ਓਕੇ। ਲੈ ਵੀ ਹੁਣ ਸਾਡੀਆਂ ਹੋ ਗਈਆਂ ਨੇ ਜਾਣ ਦੀਆਂ ਤਿਆਰੀਆਂ। ਭਾਜੀ ਹੁਣੀ ਇੱਥੇ ਰਹਿਣਗੇ, ਭਾਜੀ ਤੇ ਕਿਰਨ ਦੀਦੀ ਇੱਥੇ ਰਹਿਣਗੇ ਤੇ ਆਪਾਂ ਹੁਣ ਜਾਵਾਂਗੇ ਵੀ। ਬੇਬੀ ਨੂੰ ਆਪਾਂ ਇੱਕ ਵਾਰੀ ਦੇਖ ਆਏ ਆ, ਬਹੁਤ ਸੋਹਣਾ ਵਾ, ਲੱਤਾਂ ਮਾਰਨ ਡਿਆ ਪੂਰੀਆਂ ਤੇ ਵਸਣ ਸਿੰਘ।
ਹਾਂ, ਕਿਰਨ ਨੂੰ ਤਾਂ ਰਹਿਣਾ ਪੈਣਾ, ਉਹ ਫੀਡ ਦਿੰਦੇ ਬੱਚੇ ਨੂੰ ਤੇ ਫਿਰ।
ਹਾਂ, ਤੇ ਤਾਂ ਕਰਕੇ ਕਿਰਨ ਦੀਦੀ ਨੂੰ ਨਾਲ ਨਾਲ ਰਹਿਣਾ ਪੈਂਦਾ ਆ। ਤੇ ਸੋ ਹੁਣ ਘਰੇ ਚੱਲਦੇ ਆ। ਹਰਗੁਣ ਵੀ ਤੰਗ ਕਰਨ ਡਈ, ਸੰਦੀਪ ਦਾ ਫੋਨ ਆ ਗਿਆ, ਕਹਿੰਦੇ ਆਏ ਤੁਰ ਪਏ? ਮੈਂ ਕਿਹਾ ਆਹੋ ਤੁਰ ਪਏ, ਤੁਰ ਪਏ। ਕਹਿੰਦੀ ਉਹ ਤੰਗ ਬੜਾ ਡਈ ਕਰਨ। ਮੈਂ ਕਿਹਾ ਮੈਂ ਆ ਗਿਆ ਬਸ 10 ਮਿੰਟਾਂ 'ਚ।
ਹੁਣ ਕਹਿੰਦਾ ਗਾਣਾ ਲਾ ਦੇਣਾ ਉਹਨੇ, ਸਟੈਪ
ਮੈਂ ਉਹਨੇ ਸਟੈਪ ਮਾਰਨੇ ਸੀ। ਬੜਾ ਸੁਣਿਆ, ਪਾਓ ਪਾਓ ਪਾਓ, ਇਦਾਂ ਬੜਾ ਮਾਰਦੀ ਆ।
ਉਹ ਜਿਹੜਾ ਦੂਜਾ ਇੱਕ ਹੋਰ ਗਾਣਾ ਵਾ,
ਆਹੋ, ਪਤਾ ਨਹੀਂ ਸ਼ਨ ਸ਼ਨ ਜਿਹਾ, ਪਤਾ ਨਹੀਂ ਕੀ ਗਾਣਾ ਗਾਉਣਾ ਆ। ਤੇ ਉੱਤੇ ਬੜੇ ਸਟੈਪ ਮਾਰਦੀ ਆ।
ਬੜੀ ਨੱਚਦੀ ਆ। ਇਹਨੇ ਤਾਂ ਹੋ ਗਈ ਨਾ, ਮੈਂ ਕਿਹਾ 2-3 ਸਾਲਾਂ ਦੀ, ਇਹਨੇ ਤੇ ਨੱਚਣ ਡਿਆ ਨਾ ਪੂਰਾ, ਹਨਾ।
ਉਦਾਂ ਹੀ ਆ ਵੀ ਡੈਡੀ ਜੇ ਕਵੇ ਨਾ ਵਾਹਿਗੁਰੂ ਬੋਲ, ਫਿਰ ਪਾਠ ਵੀ ਕਰਦੀ ਹੈ।
ਪਾਠ ਵੀ ਕਰਦੀ।
ਪਾਠ ਵੀ ਪਈ ਕਰਦੀ ਹੈ। ਤੁਹਾਨੂੰ ਬਹੁਤੀ ਗੱਲ ਵੀਡੀਓ ਮੈਂ ਅਗਲੇ ਵਲੌਗ ਵਿੱਚ ਸ਼ੇਅਰ ਕਰਾਂਗਾ। ਵੇਖੋ, ਡੈਡੀ ਦੇ ਨਾਲ ਪਾਠ ਵੀ ਕਰਦੀ, ਇੱਕ ਓੰਕਾਰ ਸਤਨਾਮ ਵਾਹਿਗੁਰੂ ਇਦਾਂ ਕਰਦੀ ਜਿੱਦਾਂ ਡੈਡੀ ਕਰਦੇ ਆ, ਮਗਰ ਮਗਰ ਬੋਲਦੀ ਹੈ, ਦੋਨੋਂ ਕੰਮ ਕਰਦੀ ਹੈ। ਲੈ, ਇਹ ਪਹਿਲਾਂ ਬਾਹਰ ਰਹਿੰਦੀ ਹੈ ਚਾਤਰ।
ਅੰਦਰ ਖੜਿਆ ਮੈਂ ਇਹਨੂੰ, ਮੈਂ ਡਰ, ਮੈਂ ਇਹ ਨਾ ਕੁੜੀ ਖੋਹ ਕੇ ਲੈ ਜਾਏ ਕੋਈ ਬਾਹਰ। ਪਾਪਾ ਸੁੱਤੇ ਆ।
ਇਹ ਡੈਡੀ ਸੁੱਤੇ ਆ? ਲੈ, ਤੇ ਇਹ ਕਿੱਧਰ ਗਿਆ?
ਇੱਧਰ ਆ, ਇਹ ਵਾਲੇ ਕੋਈ ਚੀਜ਼ ਹੀ ਵੜ
ਆਈ ਹੈਂ, ਇਹ ਕੀ ਆ?
ਰੱਖ ਦੋ।
ਇਹ ਕੀ ਆ?
ਰੱਖ ਦੋ।
ਆ ਜਾ ਦੇ, ਰੱਖ ਦੇ ਇਹਦੇ ਵਿੱਚ ਰੱਖ ਦੋ।
ਉਹ ਦਾਦੀ, ਦਾਦੀ ਚੱਲੀ ਬਾਹਰ। ਛੱਡ ਦੇ, ਛੱਡ ਦੇ।
ਚਲੋ ਚੱਲੀਏ ਘਰ, ਚੱਲ ਚਲੋ ਚਲੀਏ। ਉਹ ਮੈਂ ਕੱਢ ਲਿਆ ਸਮਾਨ ਸਮੂਨ ਸਾਰਾ।
ਆਹੋ।
ਚਲ ਠੀਕ ਹੈ। ਅਸੀਂ ਤਾਂ ਹੋਰ ਛੇਤੀ ਆ ਜਾਣਾ ਸੀ, ਫਿਰ ਮੰਮੀ ਰੋਟੀ ਡੈ ਪਈ ਖਾਣ, ਫਿਰ ਕਾਕਾ ਵੇਖਣ ਚਲ ਗਏ। ਮੰਮੀ ਤੇ ਡੈਡੀ ਹੁਣ ਇੱਥੇ ਰਹਿਣਗੇ। ਚਲੋ ਠੀਕ ਹੈ ਫਿਰ ਮੰਮੀ, ਆਪਾਂ ਚੱਲੇ ਹਾਂ ਸਾਹਿਬ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। ਭਾਂਡੇ ਨੇ ਚੱਲ ਚੱਲੀਏ, ਚੱਲ। ਸਮਾਨ ਕਿੱਥੇ?
ਹੈਂ?
ਬਾਏ ਬਾਏ ਕਰ ਦੇ। ਬਾਏ। ਕਿੱਡਾ ਕਾਕਾ, ਕਾਕਾ ਕਿੱਡਾ ਕੋ ਆਏ? ਕਹਿੰਦੀ ਇੰਨਾ ਇੰਨਾ। ਚਲੋ ਚੱਲੀਏ।
ਜਰਾ ਘੁੰਮ ਕੇ। ਕੋਈ ਦਾ ਕਾਕਾ ਕਿੱਡਾ ਕੁ ਵਾ?
ਇੰਨਾ ਇੰਨਾ। ਚਲੋ ਚੱਲ ਚੱਲੀਏ, ਬਾਏ ਕਰ ਦੇ ਦਾਦੀ ਨੂੰ ਹੁਣ।
ਨੱਚਣ ਡਈ ਗਾਣੇ ਲਗਾ ਕੇ।
ਨੱਚਣ ਡਈ।
ਬਾਏ ਬਾਏ, ਇੱਕ ਬੱਫਾ ਪਾ ਦੇ।
ਬੱਫਾ ਪਾ ਦੇ।
ਉਹੀ ਮੈਂ ਕਿਹਾ ਚੱਲ ਗਾਣਾ ਲਾ ਦਿੰਦੀ ਤੇ ਉਹ ਨੱਚੇ ਨੂੰ।
ਚਲੋ ਚੱਲ, ਆ ਜਾ, ਆ ਜਾ ਹੁਣ।
ਇਹਨੂੰ ਤਾਂ ਫੜੋ।
ਟਾਈਮ ਬੜਾ ਹੋ ਗਿਆ, ਮੋਬਾਈਲ ਫੜ ਫਿਰ।
ਦਾਦੂ ਨੂੰ ਪਾਰੀ ਕਰ, ਦਾਦੂ ਨੂੰ ਪਾਰੀ ਕਰ।
ਵਰਤ ਨਹੀਂ ਕਰਨਾ ਇਸ ਕੋ।
ਆਏ ਬਾਬਾ, ਆ ਲਿਆਂਦਾ ਈ ਆ ਨੋਬੀ ਕੋਲੋਂ ਹੀ। ਆ ਵੇ, ਸਹੀ ਆ ਰਾਜੂ।
ਵੱਡੀ ਬਣਾ ਲਈ ਉੱਥੇ।
ਵੇਖ ਯਾਰ ਸੰਧੂ ਸਾਹਿਬ, ਵੇਖੋ ਸਹੀ ਆ ਕਿ ਨਹੀਂ?
ਠੀਕ।
ਮੈਂ ਤਾਂ ਜਦੋਂ ਪਾ ਕੇ ਵੀ ਨਹੀਂ ਵੇਖਿਆ ਵੀ।
ਵਧੀਆ।
ਇਦਾਂ ਦੇ ਕੰਮ ਨਹੀਂ ਚੱਲਣ ਦੇ।
ਸਾਈਜ਼ ਹਾਂ, ਉਹ ਤਾਂ ਠੀਕ ਹੈ, ਸਾਈਜ਼ ਪਤਾ ਨਹੀਂ ਕਿਹੜਾ ਹੀ ਯਾਰ ਹੁਣ ਸਾਈਜ਼ ਦਾ ਨਹੀਂ ਕੋਈ ਪਤਾ ਪਤਾ ਮੈਂ ਪਾਇਆ ਪੋਇਆ ਨਹੀਂ ਉੱਦਾਂ ਮੈਂ।
ਚੈੱਕ ਕਰ ਲਓ ਪਾ ਕੇ ਕੀ ਤੁਹਾਨੂੰ ਪਤਾ ਲੱਗੂ।
ਠੀਕ ਹੈ, ਆਹ ਸਹੀ ਨਾ, ਆਹ ਥੋੜਾ ਸਟੱਫ ਫਿਰ ਵੀ ਠੀਕ ਆ, ਉਹ ਆਕੜਿਆ ਜਿਹਾ ਸੀ ਯਾਰ।
ਹੂੰ ਹੂੰ। ਇਹ ਠੀਕ ਹੈ।
500 ਦਾ ਆਇਆ ਜੀ।
ਇਦਾਂ ਦੇ ਚੱਲਦੇ ਖਿਡਾਰੀਆਂ ਵਾਲੇ ਵੀ, ਨਾਲੇ ਜਾਲੀ ਜੀ ਵਾਲੇ ਚ ਪਸੀਨਾ ਵੀ ਘੱਟ ਆਉਂਦਾ।
500 ਦਾ ਆਇਆ ਜੀ ਸਾਰਾ। ਠੀਕ ਹੈ।
ਉਦੋਂ ਤੁਹਾਡੀ ਸ਼ਰਟ ਵੀ ਲੈ ਕੇ ਆਏ, ਉਹ ਵੀ ਉਹ ਜਾਲੀ ਜਿਹੀ ਵਾਲੀ ਸੀ ਹਨਾ।
ਹਾਂ, ਗੁੜੀਆ ਜੋਗਾ ਮੈਂ ਕਿਹਾ ਦੁੱਧ ਗਰਮ ਕਰਦੀ।
ਤੇ ਠੀਕ ਹੋ ਮੁੰਡਾ?
ਹਾਂ, ਬਹੁਤ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਰਾਜੂ ਭਾ, ਬਹੁਤ ਵਧੀਆ।
ਹੂੰ ਹੂੰ, ਬਸ ਵਧੀਆ ਚਾਹੀਦਾ।
ਕਿੱਦਾਂ ਗਏ, ਹੂਟਾ ਹਟਾ ਲੈਣ ਗਏ ਕਿ ਨਹੀਂ ਉਹ?
ਗਏ ਹਾਂ, ਅੱਜ ਘੁੰਮਣ ਗਏ।
ਅੱਛਾ ਗਏ, ਅੱਛਾ ਵਧੀਆ ਵਧੀਆ।
ਹੋਰ ਸਵੇਰੇ ਸਵੇਰੇ ਦੋ ਵਾਰੀ ਘੁੰਮਣੀ ਹੋਵੇ, ਇੱਕ ਵਾਰੀ ਸਟਾਰਟਿੰਗ ਤੇ ਇੱਕ ਵਾਰੀ ਐਤਕੀ।
ਹੋਰ ਕਿੱਥੇ ਖੜਿਆ ਉਦੋਂ ਦਾ? ਦੋ ਵਾਰੀ ਚਲ ਗਏ ਮੇਰੇ ਨਾਲ, ਇਹ ਦੋ ਵਾਰੀ ਗਏ ਹਨਾ।
ਹੂੰ ਹੂੰ।
ਉਧਰ ਗਏ ਭਲਾ ਨਾਗਿਣ ਸਾਹਿਬ ਗਏ ਕਿ ਨਹੀਂ ਅਜੇ? ਲਵਲੀ ਨੂੰ ਲੈ ਕੇ ਹਰ ਨਾਗਿਣ ਸਾਹਿਬ ਦਰਸ਼ਨ ਕਰਕੇ ਆਇਆ ਜ਼ਰੂਰ, ਠੀਕ ਹੈ।
ਨਹੀਂ, ਐਤਕੀ ਮੈਂ ਵੇਖਣਾ ਜਾਵੇ, ਵੇਖਾਂਗੇ ਐਤਕੀ ਯਾਰ। ਹੂੰ ਹੂੰ। ਮੰਗਲਵਾਰ ਰਸ਼ ਘੱਟ ਹੁੰਦਾ ਹੋਵੇ ਤੇ ਫਿਰ ਐਤਵਾਰ ਹੁੰਦੀ ਹੈ।
ਹਾਂ ਹਾਂ ਹਾਂ, ਐਤਵਾਰ ਪਰ ਰਸ਼ ਹੋਣਾ ਵੀਰ ਉਧਰ, ਐਤਵਾਰ ਮੁਸ਼ਕਿਲ ਆਉਣੀ।
ਹੂੰ ਹੂੰ।
ਤੂੰ ਇਦਾਂ ਕਰੀ, ਇਹ ਮੰਗਲਵਾਰ ਛੁੱਟੀ, ਮੰਗਲਵਾਰ ਚੱਲ ਜੀ, ਸਭ ਨੂੰ ਵਧੀਆ ਗੱਲ ਆ।
ਮੰਗਲਵਾਰ ਛੁੱਟੀ ਹੁੰਦੀ ਫਿਰ ਉਦੋਂ। ਹੂੰ ਹੂੰ।
ਮੈਂ ਘੁੱਟ ਬਣਾ ਲਈਏ ਚਾਹ, ਪੀ ਲੈਂਦੇ ਆ। ਲਵਲੀ ਕਹਿੰਦੀ ਭਾਜੀ ਜੇ ਤੁਸੀਂ ਪੀਣੀ ਤੇ ਫਿਰ ਮੈਂ ਵੀ ਪੀ ਲੂੰਗੀ। ਮੈਂ ਕਿਹਾ ਇਹ ਥੋੜੀ ਗੱਲ ਆ, ਮੈਂ ਕਿਹਾ ਜੇ ਦਿਲ ਕਰਦਾ ਤੇ ਪੀ ਬਣਾ ਲੈਂਦੇ। ਮੈਂ ਕਿਹਾ ਮੈਂ ਵੀ ਘੁੱਟ ਪੀ ਲੂੰਗਾ ਤੇਰੇ ਆਖੇ, ਹੋਰ ਕੀ ਆ। ਲਾਈਟ ਦੀ ਵੇਟ ਕਰੀ ਜਾਂਦੇ ਤੇ ਲਾਈਟ ਅਜੇ ਤੱਕ ਨਹੀਂ ਆਈ। ਅਸੀਂ ਆਖਣ ਵੀ ਏਸੀ ਲਾਈਏ ਵੀ ਗਰਮੀ ਬਹੁਤ ਲੱਗਣ ਡਈ ਹੈ ਤੇ ਟਾਈਮ ਵੀ ਅੱਜ ਕਾਫੀ ਹੋ ਗਿਆ, ਸਗੋਂ 11:30 ਹੋ ਗਏ ਆ। ਹੈਂ ਗੁੜੀਆ ਦੇ ਹੁਣੇ ਸਵਾਲ ਘਟਿਆ ਹੀ। ਸੋ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ ਜਾਣੇ। Bye bye.